ਜਿਹੜੇ ਨੇ ਚੌਵੀ ਘੰਟੇ ਦੇ ਵਾਸਤੇ ਤਾਇਨਾਤ ਕਰ ਦਿੱਤੇ ਗਏ ਨੇ। ਸ਼ਿਫਟਾਂ ਦੇ ਵਿੱਚ ਪਹਿਰੇਦਾਰੀ ਕੀਤੀ ਜਾਵੇਗੀ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਕੰਡਿਆਲੀ ਤਾਰ ਬਾਰਡਰ ਦੇ ਆਸ-ਪਾਸ ਵਿਛਾ ਦਿੱਤੀ ਗਈ ਹੈ ਔਰ ਜਿਹੜਾ ਸਮੁੰਦਰੀ ਇਲਾਕਾ ਸੀ, ਜਿਹੜੀਆਂ ਕੋਈ ਨਹਿਰਾਂ, ਕੋਈ ਝੀਲਾਂ ਬਣੀਆਂ ਸੀ ਜਿਹਦੇ ਰਾਹੀਂ ਬੇੜੀਆਂ ਦੇ ਰਾਹੀਂ ਪਾਰ ਕਰਦੇ ਸੀ ਕਿਸ਼ਤੀਆਂ ਦੇ ਵਿੱਚ, ਤਾਂ ਉੱਥੇ ਵੀ ਹੁਣ ਕਿਸ਼ਤੀਆਂ ਦੇ ਰਾਹੀਂ ਆਰਮੀ ਜਿਹੜੀ ਹੈ ਆਰਮੀ ਬੋਟਸ ਦੇ ਜ਼ਰੀਏ ਨਜ਼ਰ ਰੱਖੇਗੀ। ਆਟੋਮੈਟਿਕ ਹਥਿਆਰਾਂ ਦੇ ਨਾਲ ਲੈਸ ਜਵਾਨ ਜਿਹੜੇ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ। ਡਰੋਨ ਦੇ ਜ਼ਰੀਏ, ਸੈਟਲਾਈਟ ਦੇ ਜ਼ਰੀਏ ਨਜ਼ਰ ਰੱਖੀ ਜਾਏਗੀ। ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਨੇ। ਤਾਂ ਇਹ ਸਪੈਸ਼ਲ ਆਰਮੀ ਦੀ ਟੁਕੜੀ ਤਾਇਨਾਤ ਕਰ ਦਿੱਤੀ ਗਈ ਹੈ। ਸਪੈਸ਼ਲ ਫੋਰਸ ਹੈ ਕਿ ਜਿਨ੍ਹਾਂ ਨੂੰ ਆਟੋਮੈਟਿਕ ਹਥਿਆਰ ਵੀ ਦਿੱਤੇ ਗਏ ਨੇ। ਤਾਂ ਇਹ ਟੁਕੜੀ ਆਟੋਮੈਟਿਕ ਹਥਿਆਰਾਂ ਦੇ ਨਾਲ ਲੈਸ ਬਾਰਡਰ ਦੀ ਚੌਵੀ ਘੰਟੇ ਨਿਗਰਾਨੀ ਕਰੇਗੀ। ਤਾਂ ਹੁਣ ਉਹ ਅਸੀਂ ਕਹਿ ਸਕਦੇ ਹਾਂ ਨਾ ਕਿ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਤਾਂ ਅਮਰੀਕਾ ਨੇ ਐਸਾ ਜੁਗਾੜ, ਐਸਾ ਜਕੜਬੰਦ ਕਰ ਦਿੱਤਾ ਹੈ ਕਿ ਹੁਣ ਚੌਵੀ ਪਾਸੇ ਨਜ਼ਰ ਜਿਹੜੀ ਹੈ, ਚਾਰੇ ਪਾਸੇ ਨਜ਼ਰ ਚੌਵੀ ਘੰਟੇ ਅਮਰੀਕਾ ਬਾਰਡਰ ਸਿਕਿਉਰਿਟੀ ਪੁਲਿਸ ਦੇ ਵੱਲੋਂ ਰੱਖੀ ਜਾਵੇਗੀ। ਆਟੋਮੈਟਿਕ ਹਥਿਆਰਾਂ ਦੇ ਨਾਲ ਲੈਸ ਜਵਾਨ ਤਾਇਨਾਤ ਨੇ। ਇੱਕ ਚੌਪਰ ਤੁਸੀਂ ਪਿੱਛੇ ਤਸਵੀਰ ਦੇ ਵਿੱਚ ਖੜਿਆ ਹੋਇਆ ਦਿਖਾਈ ਦੇ ਰਿਹਾ ਹੋਵੇਗਾ ਤੁਹਾਨੂੰ, ਆਰਮੀ ਦਾ ਚੌਪਰ, ਜਿਸ ਤੋਂ ਵੀਹ ਚੌਵੀ ਘੰਟੇ ਨਜ਼ਰ ਰੱਖੀ ਜਾਏਗੀ। ਤਾਂ ਕਹਿਣ ਤੋਂ ਭਾਵ ਹੈ ਕਿ ਸਿੱਧੇ ਤੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਇਲੀਗਲ ਇਮੀਗ੍ਰੈਂਟਸ ਨੂੰ ਅਮਰੀਕਾ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਏਗਾ, ਚਾਹੇ ਜੋ ਮਰਜ਼ੀ ਕਰ ਲਿਆ ਜਾਵੇ। ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਕੋਰੀ ਨਾ ਹੈ ਔਰ ਨਾ ਹੀ ਉਹਨਾਂ ਨੂੰ ਅਮਰੀਕਾ ਦੇ ਵਿੱਚ ਸ਼ਾਮਿਲ ਹੋਣ ਦਿੱਤਾ ਜਾਵੇ, ਚਾਹੇ ਉਹ ਮੈਕਸੀਕੋ ਬਾਰਡਰ ਰਾਹੀਂ ਹੁੰਦੇ ਹੋਣ, ਚਾਹੇ ਕੋਸਟਾਰੀਕਾ ਦਾ ਕੋਈ ਵੀ ਬਾਰਡਰ ਹੈ ਉੱਥੋਂ ਪਾਰ ਕਰਦੇ ਹੋਣ, ਤਾਂ ਸਾਰੇ ਰਾਹ ਬਲੌਕ ਕਰ ਦਿੱਤੇ ਗਏ ਨੇ। ਹਰੇਕ ਬਾਰਡਰ ਤੇ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਇਹ ਜਵਾਨਾਂ ਦੀ ਟੁਕੜੀ ਤੁਸੀਂ ਦੇਖ ਹੀ ਸਕਦੇ ਹੋ, ਜਿਵੇਂ ਸਪੈਸ਼ਲ ਕਮਾਂਡੋ ਹੁੰਦੀ ਹੈ ਉਵੇਂ ਹੀ ਇਹ ਯੂਐਸ ਆਰਮੀ ਦੇ ਸਪੈਸ਼ਲ ਜਵਾਨ ਨੇ, ਜਿਨ੍ਹਾਂ ਨੂੰ ਆਟੋਮੈਟਿਕ ਹਥਿਆਰ ਦੇ ਕੇ ਤੇ ਬਾਰਡਰ ਤੇ ਤਾਇਨਾਤ ਕਰ ਦਿੱਤਾ ਗਿਆ। ਚੌਪਰ ਵੀ ਦਿੱਤੇ ਗਏ ਨੇ, ਹੈਲੀਕਾਪਟਰ ਦੇ ਰਾਹੀਂ, ਜਿਹੜਾ ਆਰਮੀ ਦਾ ਹੈਲੀਕਾਪਟਰ ਹੈ ਉਹਦੇ ਰਾਹੀਂ ਵੀ ਨਜ਼ਰ ਰੱਖੀ ਜਾਵੇਗੀ, ਜਿਹੜੀਆਂ ਕਿਸ਼ਤੀਆਂ ਨੇ ਪਾਣੀ ਵਾਲੀਆਂ ਉਹਨਾਂ ਦੇ ਰਾਹੀਂ ਵੀ ਨਜ਼ਰ ਰੱਖੀ ਜਾਵੇਗੀ ਔਰ ਸੈਟਲਾਈਟ ਦੇ ਜ਼ਰੀਏ ਵੀ ਨਜ਼ਰ ਰੱਖੀ ਜਾਵੇਗੀ ਕਿ ਕੋਈ ਵੀ ਹੁਣ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਨਹੀਂ ਹੋ ਸਕਦਾ। ਤਾਂ ਤੁਹਾਨੂੰ ਦੱਸ ਦੇ ਕਿ ਰਾਤ ਦੇ ਸਮੇਂ ਵਾਲਾ ਵੀ ਭੁਲੇਖਾ ਕੱਢ ਦਿਓ ਕਿ ਰਾਤ ਦੇ ਸਮੇਂ ਅਸੀਂ ਪਾਰ ਕਰ ਲਵਾਂਗੇ, ਤਾਂ ਚੌਵੀ ਘੰਟੇ ਸਖਤ ਪਹਿਰਾ, ਸਖਤ ਨਿਗਰਾਨੀ ਜਿਹੜੀ ਅਮਰੀਕਾ ਦੇ ਵੱਲੋਂ ਰੱਖੀ ਜਾ ਰਹੀ ਹੈ, ਕਿਉਂਕਿ ਜੋ ਮਾਈਕਲ ਬੈਂਕਸ ਨੇ, ਜਿਹੜੇ ਯੂਐਸਬੀਪੀ ਦੇ ਚੀਫ ਨੇ, ਬਾਰਡਰ ਸਿਕਿਉਰਿਟੀ ਪੈਟਰੋਲ ਪੁਲਿਸ ਜਿਹੜੀ ਅਮਰੀਕਾ ਦੀ, ਉਹਦੇ ਜਿਹੜੇ ਚੀਫ ਨੇ, ਉਹਨਾਂ ਦੇ ਵੱਲੋਂ ਇਹ ਅਜਿਹੇ ਪ੍ਰਬੰਧ ਕਰ ਦਿੱਤੇ ਗਏ ਨੇ ਕਿ ਹੁਣ ਉੱਥੋਂ ਲੰਘਣਾ ਬਹੁਤ ਮੁਸ਼ਕਲ ਹੈ ਔਰ ਕੋਈ ਸੋਚ ਵੀ ਨਹੀਂ ਸਕਦਾ ਕਿ ਹੁਣ ਆਉਂਦੀ ਲੰਘਿਆ ਜਾ ਸਕਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਸੈਂਕੜੇ ਜਵਾਨ ਆਟੋਮੈਟਿਕ ਹਥਿਆਰਾਂ ਦੇ ਨਾਲ ਲੈਸ ਤਾਇਨਾਤ ਕਰ ਦਿੱਤੇ ਗਏ ਨੇ। ਬਾਰਡਰ ਤੇ ਮਿਲਟਰੀ ਦਾ ਜਹਾਜ਼ ਵੀ ਨਜ਼ਰ ਰੱਖੇਗਾ, ਨਾਲ ਲੱਗਦੀਆਂ ਸਰਹੱਦਾਂ ਤੇ ਵੀ ਚੌਕਸੀ ਵਧਾ ਦਿੱਤੀ ਗਈ ਹੈ। ਹੁਣ ਸੋਚਣਾ ਵੀ ਨਾ ਕਿ ਯੂਐਸ ਦੀ ਡੋਂਕੀ ਲਾਵਾਂਗੇ, ਚਾਲੀ ਪੰਜਾਹ ਲੱਖ ਰੁਪਈਆ ਤਾਂ ਖਰਾਬ ਹੋਵੇਗਾ ਔਰ ਤੁਹਾਨੂੰ ਐਂਟਰੀ ਵੀ ਕਿਸੇ ਨੇ ਅਮਰੀਕਾ ਦੇ ਵਿੱਚ ਨਹੀਂ ਦੇਣੀ।